ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਗਿਆਰਾਂ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਗਿਆਰਾਂ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ। ਜਿਹੜੀ ਵੱਛੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹਨੂੰ ਚਾਰ ਘੰਟੇ ਪਹਿਲਾਂ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਵੱਛੀ ਤੁਸੀਂ ਦੇਖੋ ਬਹੁਤ ਚੰਗੇ ਸੀਮਨ ਦੀ ਸੀਗੀ ਆਪ ਵੀ, ਤੇ ਅੱਗੇ ਚੰਗੇ ਹੀ ਸੀਮਨ ਲੱਗਿਆ ਹੋਇਆ ਸੀ। ਸਾਰਾ ਰਿਕਾਰਡ ਮਿਲ ਜੂ। ਜੰਮਦੀ ਖੁਰਲੀ ਜਿੱਡੀ ਆ, ਤੁਸੀਂ ਦੇਖ ਸਕਦੇ ਹੋ ਵੱਛੀ। ਤੇ ਬਾਕੀ ਮੇਨ ਕੰਮ ਹੈ ਜਿਹੜਾ, ਜੇਰ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਚਾਰ ਪੰਜ ਘੰਟੇ ਪਹਿਲਾਂ ਦੀ ਡਿਲੀਵਰੀ ਹੋਈ ਆ। ਸੋ ਬਾਰਾਂ ਕੁ ਵਜੇ ਦਾ ਟਾਈਮ ਆਪਣਾ ਗਿਆਰਾਂ ਅਪ੍ਰੈਲ ਨੂੰ ਵੀਡੀਓ ਬਣਾਉਣ ਦਾ। ਸੋ ਵੱਛੀ ਦੀ ਬਰੀਡ ਚੈੱਕ ਕਰੋ ਤੁਸੀਂ, ਦੇਖੋ ਬੁਲਬੁਲ ਦਾ ਬੱਚਾ ਹੀ ਆ, ਵੱਡੀ ਹੋ ਕੇ ਮਾਂ ਵਾਂਗੂ ਚੰਗਾ ਦੁੱਧ ਪਾਊ ਇਹ ਵੀ। ਬਾਕੀ ਬਰੀਡ ਬਹੁਤ ਆ, ਅੱਗੇ ਹੋਰ ਸੁਧਰੀ ਹੋਈ ਬਰੀਡ ਆ। ਬਾਕੀ ਮਾਂ ਦੀ ਬਰੀਡ ਵੀ ਬਹੁਤ ਚੰਗੀ ਆ। ਇੱਕ ਮੇਨ ਗੱਲ ਆ ਜਿਹੜੀ, ਥਣ ਦੇਖੋ ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਕੱਲਾ ਕੱਲਾ ਨਿਖੜਵਾ, ਚਾਰੇ ਥਣ ਗੁੱਠਾਂ ਤੇ ਆ। ਚਾਹੇ ਤੁਸੀਂ ਮਸ਼ੀਨ ਤੇ ਚਵਾਈ ਕਰ ਲਿਓ ਤੇ ਚਾਹੇ ਹੱਥੀ ਚੋ ਲਿਓ, ਹੱਥੀ ਚਵਾਈ ਵਾਲਾ ਵੀ ਬਹੁਤ ਸੋਹਣਾ ਥਣ ਆ। ਬਾਕੀ ਤੋਰ ਕੇ ਦਿਖਾਉਣੇ ਆ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਜਿਹੜੇ ਮੇਰੇ ਵੀਰ ਆਪਣੇ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। Sidhu Dairy Farm Kalala ਦੇ ਨਾਂ ਤੇ ਆਪਣਾ ਪੇਜ ਆ। ਡੇਲੀ ਦੀ ਤਰ੍ਹਾਂ ਆਪਣੇ ਚੈਨਲ ਤੇ ਆਪਾਂ ਵੀਡੀਓ ਅਪਲੋਡ ਕਰਦੇ ਆ। ਫਿਲਹਾਲ ਆਪਾਂ ਵੱਛੀ ਦੀ ਪ੍ਰੋਪਰ ਡਿਟੇਲ ਦਿੰਦੇ ਹਾਂ, ਤੁਹਾਨੂੰ ਤੋਰ ਕੇ ਦਿਖਾਉਣੇ ਆ, ਲਾਸਟ ਤੱਕ ਬਣੇ ਰਹੋ। ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਬਾਕੀ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ, ਤੁਸੀਂ ਦੇਖੋ ਬੱਚਾ ਕਿੰਨਾ ਚੰਗਾ। ਇਹਨਾਂ ਦੀ ਜੰਮਦਿਆਂ ਦੀ ਕੀਮਤ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਹੈਗੀ, ਪਰ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਵੱਛੀ ਆਪ ਵੀ ਬਹੁਤ ਚੰਗੀ ਆ, ਨਵੇਂ ਹਾਣ 'ਚ ਦੰਦਾਂ 'ਚ ਵੱਛੀ ਆ, ਮਗਰ ਵੀ ਵੱਛੀ ਆ। ਸੋ ਜੇਰ ਪ੍ਰੋਪਰ ਪੈ ਚੁੱਕੀ ਆ, ਜੇਰ ਦਾ ਕੰਮ ਡਨ ਆ ਸਾਰਾ। ਸੋ ਪਹਿਲੇ ਸੂਏ ਵੱਛੀ ਨੇ ਛੱਬੀ ਸਤਾਈ ਕਿਲੋ ਦੁੱਧ ਪਾਇਆ ਹੋਇਆਗਾ। ਇਸ ਵਾਰੀ ਚਾਹੇ ਤੁਸੀਂ ਇਹਨੂੰ ਤੀਹ ਮੰਨ ਕੇ ਲੈ ਲਿਓ, ਚਾਹੇ ਬੱਤੀ, ਚਾਹੇ ਪੈਂਤੀ, ਉਹ ਦੁੱਧ ਤੁਹਾਡੀ ਸੇਵਾ ਦਾ ਗਾ, ਕਿਉਂਕਿ ਵੱਛੀ ਦੀ ਬਰੀਡ ਬਹੁਤ ਟੌਪ ਦੀ ਆ। ਸੋ ਦੇਖੋ ਨਵਾਂ ਹਾਣ ਆ, ਦੰਦਾਂ ਦੇ ਵਿੱਚ ਵੱਛੀ ਆ। ਸੋ ਦੇਖੋ ਬਿਊਟੀ ਬਿਊਟੀ ਵੱਛੀ ਦੀ, ਬਹੁਤ ਟੌਪ ਦੀ ਵੱਛੀ ਆ। ਬਾਕੀ ਮਗਰ ਵੀ ਵੱਛੀ ਆ ਗਈ। ਸੋ ਤੁਹਾਨੂੰ ਧਾਰਾਂ ਆਪਾਂ ਮਾਰ ਕੇ ਦਿਖਾਵਾਂਗੇ। ਮਾਰੋ ਧਾਰਾਂ ਜੀ। ਸੋ ਦੇਖੋ ਚਵਾਈ ਤੁਸੀਂ ਦੇਖੋ ਕਿੰਨੀ ਪੋਲੀ ਤੇ ਮੋਟੀ ਰੂੰ ਵਰਗੀ ਚਵਾਈ ਆ। ਦੇਖੋ ਚਵਾਈ। ਹੁਣ ਮਗਰਲੇ ਥਣਾਂ ਦੀਆਂ ਮਾਰ ਦਿਓ ਜੀ। ਸੋ ਪਿਛਲੇ ਕੋਈ ਭੂਰ ਸਰਲਾ ਨਹੀਂ, ਕੋਈ ਮੇਰਾ ਵੀਰ ਆਨਲਾਈਨ ਵੀ ਮੰਗਾਉਂਦਾਗਾ ਤੇ ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਦੇਖੋ ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਸਕਿੰਟਾਂ ਦੇ ਹਿਸਾਬ ਨਾਲ ਡੇਢ ਲੀਟਰ ਵਾਲਾ ਜੱਗ ਉੱਪਰ ਆ ਗਿਆ। ਓਕੇ ਜੀ, ਓਕੇ, ਬਸ ਧੰਨਵਾਦ, ਓਕੇ। ਸੋ ਦੇਖੋ ਬਹੁਤ ਪੋਲੀ ਤੇ ਮੋਟੀ ਚਵਾਈ ਆ। ਬਾਕੀ ਮੇਨ ਕੰਮ ਖਾਣ ਪੀਣ ਨੂੰ ਤੁਸੀਂ ਦੇਖੋ ਵੱਛੀ ਕਿੰਨੀ ਚਾਰੂ ਆ, ਖੁਰਲੀ ਚੋਂ ਮੂੰਹ ਨਹੀਂ ਚੱਕਦੀ, ਕਿਉਂਕਿ ਜਿਹੜਾ ਪਸ਼ੂ ਚੰਗਾ ਖਾਂਦਾ ਪੀਂਦਾ ਉਹੀ ਚੰਗਾ ਦੁੱਧ ਦਿੰਦਾਗਾ। ਖਾਣ ਪੀਣ ਨੂੰ ਬਹੁਤ ਜ਼ਿਆਦਾ ਚਾਰੂ ਆ। ਬਾਕੀ ਬੱਚਾ ਮਗਰ ਬਹੁਤ ਚੰਗਾ ਦੇਖੋ ਤੁਸੀਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।